ਸਮਝ ਵੀ ਰਹੇ ਹੋ, ਜਿਹੜਾ ਜ਼ਿਆਦਾ ਸਮਝ ਰਿਹਾ ਉਹ ਵੀ ਸਮਝ ਰਿਹਾ ਕਿ ਸਾਡਾ ਲਾਈਵ ਚੱਲਦਾ ਪਿਆ। ਜਿਹੜਾ ਕਿ ਮੈਨੂੰ ਡਰ ਸੀ, ਸਾਡੇ ਇੱਕ ਨਾਮਚੀਨ ਸਾਊਂਡ ਆਂਦੀ।
का अन्नदाता, लोकपालों का इष्ट देव, दानव, दनुज और देवताओं का स्वामी, यक्ष, गंधर्व, दिगपालों का करतार, काल, अब वो काल नहीं, पैरों का गुबार है। इंद्र अब वो इंद्र नहीं, मेरी ठोकर का ठुकराया हुआ आज्ञाकार है। हे माता, मेरी आज्ञा के बिना संसारिक कामों का रखने का अधिकार नहीं है। मेघ मेरी इच्छा के विरुद्ध पानी बरसाने का अधिकार नहीं है। पवन, पवन मेरे महलों में झाड़ू
ਜਿਨ੍ਹਾਂ ਨੇ ਸਾਡੀ ਆਲਵੇਜ਼
ਸਪੈਸ਼ਲ ਡੀਜ਼ਲ ਤੇ ਮੈਂ ਜਗਰਾਤਾ ਦੇਖਣ ਲਈ ਆਏ ਸੀ। ਰਾਮ ਧਰਮਸ਼ਾਹ ਜੀ, ਸਾਡੇ ਰਾਹੁਲ ਜੀ, ਬੱਟੂ ਸਾਹਿਬ ਔਰ ਅਮਿਤ ਗੁਰਾਇਆ ਜੀ, ਮੇਰੇ ਵੀ ਸਪੈਸ਼ਲ ਤੌਰ ਤੇ।
ਮਹਾਰਾਣਾ ਪ੍ਰਤਾਪ ਕਲਾ ਮੰਚ ਦੁਸਹਿਰਾ ਕਮੇਟੀ ਮਹੱਲਾ ਧਰਮਕੋਟ ਵੱਲੋਂ 32ਵਾਂ ਜਿਹੜਾ ਦੁਸਹਿਰਾ ਮੇਲਾ ਸੀ, NRI ਵੀਰਾਂ ਦੇ ਸਹਿਯੋਗ ਦੇ ਨਾਲ ਅਤੇ ਸਮੂਹ ਮਹੱਲਾ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ। ਅੱਜ ਬੜੀ ਪਿਆਰ ਔਰ ਸਤਿਕਾਰ ਨਾਲ ਸਿਰੇ ਚੜ੍ਹਿਆ ਗਿਆ। ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਤਿੰਨ ਪੁਤਲੇ, ਜਿਹੜੇ ਕਿ ਚੰਡੀਗੜ੍ਹ ਤੋਂ ਸਪੈਸ਼ਲ ਤੌਰ ਤੇ ਇੱਥੇ ਸਾਡੇ ਕੋਲ ਕਾਰੀਗਰ ਪਹੁੰਚੇ ਸਨ, ਉਹਨਾਂ ਨੇ ਤਿਆਰ ਕਰਕੇ ਇਸੇ ਗਰਾਊਂਡ ਦੇ ਵਿੱਚ ਅਸੀਂ ਸਾਹਮਣੇ ਲਾਏ। ਲੰਕਾ ਵੀ ਦੇਖਣ ਯੋਗ ਹੋਈ, ਬਾਕੀ ਤੁਸੀਂ ਆਤਿਸ਼ਬਾਜ਼ੀ ਵੀ ਸਾਡੇ ਜੋ ਨਜ਼ਾਰਾ ਸੀ ਦੇਖਣ ਯੋਗ ਸੀ। ਬਾਕੀ ਸਾਰੇ ਹੀ ਰਾਮ ਭਗਤਾਂ ਨੂੰ ਅੱਜ ਦੇ ਇਸ ਦੁਸਹਿਰੇ ਮੇਲੇ ਦੇ ਸਾਰੀ ਸੰਗਤ ਨੂੰ, ਆਏ ਹੋਏ ਜਿੰਨੇ ਵੀ ਰਾਮ ਭਗਤ ਨੇ, ਉਹਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਕਿ ਸਾਡਾ ਜਿਹੜਾ ਕੰਮ ਆ ਬੜੇ ਹੀ ਪਿਆਰ ਸਤਿਕਾਰ ਨਾਲ ਸਿਰੇ ਚੜ੍ਹਿਆ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਦੁਸਹਿਰਾ ਕਮੇਟੀ ਵੱਲੋਂ 32ਵਾਂ ਦੁਸਹਿਰਾ ਕਰਾਇਆ ਗਿਆ, ਜਿਹਦੇ ਵਿੱਚ ਬਹੁਤ ਆਨੰਦ ਆਇਆ। ਆਨੰਦ ਆਪਣੇ ਆਪ ਨੂੰ ਇੱਦਾਂ ਆਇਆ ਕਿ ਬਹੁਤ ਵਧੀਆ ਪਬਲਿਕ ਨੇ ਸਹਿਯੋਗ ਦਿੱਤਾ, ਸਾਡੇ ਵਲੰਟੀਅਰਾਂ ਨੇ ਸਹਿਯੋਗ ਦਿੱਤਾ, ਸਾਡੇ ਪਾਤਰਾਂ ਨੇ ਬੜਾ ਅੱਛਾ ਰੋਲ ਆਪਣਾ ਫਰਜ਼ ਨਿਭਾਇਆ। ਸੋ ਮੈਂ ਸਾਰੇ ਰਾਮ ਭਗਤਾਂ ਦਾ ਇੱਥੇ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਆਪਣੇ ਜਿੱਥੇ ਆਪਣੇ ਵਲੰਟੀਅਰ ਆ, ਉਹਨਾਂ ਦਾ ਵੀ ਧੰਨਵਾਦ ਕਰਦਾ ਔਰ NRI ਵੀਰਾਂ ਜਿਹਨਾਂ ਬਹੁਤ ਸਾਨੂੰ ਵਧੀਆ ਸਹਿਯੋਗ ਦਿੱਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹੈਗਾ, ਕਿਉਂਕਿ ਇਹ ਮੇਲਾ ਜਿਹੜਾ ਹੈਗਾ ਬਹੁਤ ਹੀ ਸਕਸੈਸ ਗਿਆ ਹੈ, ਬਾਕੀ ਪਬਲਿਕ ਨੂੰ ਪਤਾ ਹੈ। ਔਰ ਅਸ਼ੋਕ ਕਮਲ ਜੀ ਸਾਡੇ ਜਿਹੜੇ ਡਾਇਰੈਕਟਰ ਜੀ, ਬੜੀ ਮਿਹਨਤ ਸਦਕਾ ਉਹਨਾਂ ਦੇ ਅੱਜ ਉਹਨਾਂ ਨੇ ਇਸ ਨੂੰ ਚੜ੍ਹਾਇਆ ਔਰ ਉਹ ਵੀ ਵਧਾਈ ਦੇ ਪਾਤਰ ਨੇ। ਮੈਂ ਅਸ਼ੋਕ ਕਮਲ ਦਾ ਵੀ ਔਰ ਆਪਣੀ ਪੂਰੀ ਟੀਮ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਜਿਹਨੇ ਬਹੁਤ ਮਿਹਨਤ ਕੀਤੀ ਔਰ ਬਹੁਤ ਹੀ ਵਧੀਆ ਸੱਚੇ ਢੰਗ ਨਾਲ ਕੀਤਾ। ਔਰ ਸਪੈਸ਼ਲ thanks ਕਰਦਾ ਮੈਂ ਪਬਲਿਕ ਦਾ। ਮੇਰੇ ਹਿਸਾਬ ਨਾਲ 15-20 ਹਜ਼ਾਰ ਬੰਦਾ ਦੇਖਿਆ ਔਰ ਬੜੇ ਆਰਾਮ ਨਾਲ ਬੜੇ ਵਧੀਆ ਆਨੰਦ ਮਾਣ ਕੇ ਗਏ। ਖੁਸ਼ੀ ਮੈਨੂੰ ਇਸ ਗੱਲ ਦੀ ਹੋਈ ਆ, ਕੋਈ ਬਗੈਰ ਕੋਈ ਲੜਾਈ ਝਗੜੇ ਤੋਂ ਆਹ ਸਾਰਾ ਨੇਪਰੇ ਚੜ੍ਹਿਆ। ਮੈਂ ਸਾਰੇ ਰਾਮ ਭਗਤਾਂ ਦਾ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਦੁਸਹਿਰਾ ਉਤਸਵ ਮਨਾਇਆ ਗਿਆ, ਜਿਸ ਦੀਆਂ ਕਿ ਸਾਰੇ ਹੀ ਫਗਵਾੜਾ ਵਾਸੀਆਂ ਨੂੰ, ਮੁਹੱਲਾ ਧਰਮਕੋਟ ਨੂੰ, ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਆਏ, ਫਗਵਾੜੇ ਦੇ ਭਗਵੰਤ ਤੇ ਸੱਜਣ ਆਏ, ਸਾਰਿਆਂ ਦਾ ਮਹਾਰਾਣਾ ਪ੍ਰਤਾਪ ਕਲਾ ਮੰਚ ਅਸ਼ੋਕ ਕਮਲ ਧਰਮਸ਼ੋਤ ਵੱਲੋਂ, ਚੇਅਰਮੈਨ ਧਰਮਪਾਲ ਜੀ ਵੱਲੋਂ, ਸਾਬਕਾ ਕੌਂਸਲਰ ਦਰਸ਼ਨ ਰਾਮ ਵੱਲੋਂ ਤੇ ਸਮੂਹ NRI ਵੀਰਾਂ ਵੱਲੋਂ ਤੇ ਮੁਹੱਲਾ ਧਰਮਕੋਟ ਵੱਲੋਂ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਭੂ ਸ਼੍ਰੀ ਰਾਮ ਜੀ ਨੇ ਜੋ ਇਹ ਬਦੀ ਔਰ ਨੇਕੀ ਦਾ ਦੁਸਹਿਰਾ ਉਤਸਵ ਇੱਥੇ ਅਸੀਂ ਸਾਰਿਆਂ ਨੇ ਰਲ ਕੇ ਮਨਾਇਆ, ਉਹਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਜਿੰਨੀ ਵੀ ਇੱਥੇ ਸੰਗਤ ਆਈ ਆ, ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।